ਕਹਿੰਦੇ ਨੇ, ਗੰਗਾ ਦੇ ਤੱਟ ਤੇ ਇੱਕ ਮਹਾਤਮਾ ਜਨ ਬੈਠੇ ਆਪਣੀ ਅਗੰਮੀ ਮਸਤੀ ਵਿੱਚ। ਉਹਨਾਂ ਦੇ ਮਿੱਤਰ ਨੇ ਵੇਖਿਆ ਕਿ ਮਹਾਤਮਾ ਜੀ ਇਕੱਲੇ ਬੈਠੇ ਨੇ ਤੇ ਇਕੱਲੇ ਹੋਣਾ ਇੱਕ ਦੁੱਖ ਹੈ, ਬੇਜ਼ਾਰੀ ਹੈ, ਬੇਚੈਨੀ ਹੈ, ਇੱਕ ਪੀੜਾ ਹੈ, ਮੈਂ ਚੱਲ ਕੇ ਸਾਥ ਦੇਵਾਂ। ਤੋ ਚਲੇ ਗਏ। ਮਹਾਤਮਾ ਜੀ ਦੇ ਕੋਲ ਬੈਠ ਕੇ ਕਹਿਣ ਲੱਗੇ, ਸੰਤ ਜੀ, ਤੁਸੀਂ ਇਕੱਲੇ ਸੀ, ਮੈਂ ਤੁਹਾਡਾ ਸਾਥ ਕਰਨ ਵਾਸਤੇ ਆ ਗਿਆ, ਤੁਹਾਨੂੰ ਸਾਥ ਦੇਣ ਵਾਸਤੇ ਆ ਗਿਆ। ਤੋ ਸੰਤ ਬੋਲੇ, ਨਹੀਂ ਮਿੱਤਰਾ, ਮੈਂ ਇਕੱਲਾ ਨਹੀਂ ਸੀ, ਮੈਂ ਆਪਣੇ ਆਪ ਦੇ ਨਾਲ ਬੈਠਾ ਸੀ। ਹੁਣ ਤੂੰ ਆਇਆ ਹੈ, ਮੈਨੂੰ ਇਕੱਲਾ ਕਰ ਛੱਡਿਆ, ਮੈਨੂੰ ਆਪਣੇ ਨਾਲੋਂ ਤੋੜ ਛੱਡਿਆ, ਮੈਨੂੰ ਆਪਣੇ ਨਾਲੋਂ ਵਿਛੋੜ ਛੱਡਿਆ। ਜੋ ਆਪਣੇ ਆਪ ਦੇ ਨਾਲ ਬੈਠ ਸਕਦਾ ਹੈ, ਉਹੀ ਸੰਤ ਹੈ, ਉਹੀ ਮਹਾਤਮਾ ਹੈ, ਉਹੀ ਗੁਰਮੁਖ ਹੈ, ਉਹੀ ਫਕੀਰ ਹੈ। ਬਾਕੀ ਜਗਤ ਨਾਲ, ਸੰਸਾਰ ਨਾਲ ਤੇ ਸਾਰਾ ਸੰਸਾਰ ਬੈਠਦਾ ਹੈ। ਆਪਣੇ ਆਪ ਦੇ ਨਾਲ ਬੈਠਣ ਦੀ ਜਿਸ ਨੂੰ ਜਾਚ ਆ ਗਈ ਹੈ ਔਰ ਆਪਣੇ ਆਪ ਦੇ ਨਾਲ ਬੈਠ ਕੇ ਜੋ ਖੁਸ਼ ਰਹਿ ਸਕੇ, ਪ੍ਰਸੰਨ ਰਹਿ ਸਕੇ, ਸਮਝ ਲਓ ਇਹ ਧਰਮੀ ਹੈ। ਸਮਝ ਲਓ ਇਸਨੇ ਕੋਈ ਗੁੱਝੀ ਦੌਲਤ ਪ੍ਰਾਪਤ ਕਰ ਲਈ ਹੈ, ਸਮਝ ਲਓ ਇਸਨੇ ਕੁਝ ਅੰਦਰ ਦਾ ਖਜ਼ਾਨਾ ਲੱਭ ਲਿਆ ਹੈ, ਇਸ ਵਾਸਤੇ ਆਪਣੇ ਆਪ ਦੇ ਨਾਲ ਬੈਠ ਸਕਦਾ ਹੈ। ਕਹਿੰਦੇ ਨੇ, ਇਕਾਂਤ ਇਕੱਲ ਕਸੌਟੀ ਹੈ ਧਰਮੀ ਮਨੁੱਖ ਦੀ।